ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ Zero Tolerance ਤਹਿਤ ਨਸ਼ਾ ਤਸਕਰਾਂ ਅਤੇ ਜੁਰਮ ਪੇਸ਼ਾ ਵਿਅਕਤੀਆਂ ਦੇ ਖਿਲਾਫ ਚਲਾਇਆ ਗਿਆ ਆਪਰੇਸ਼ਨ ਕਾਸੋ। ਨਸ਼ਾ ਤਸਕਰਾਂ ਅਤੇ ਮਾੜੇ ਅਨਸਰਾਂ ਨੂੰ ਨੱਥ ਪਾਉਣ, ਕਾਨੂੰਨ ਵਿਵਸਥਾ ਤੇ ਅਮਨ ਸ਼ਾਂਤੀ ਨੂੰ ਬਣਾਈ ਰੱਖਣ ਲਈ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਦੇ ਤਿੰਨਾਂ ਜ਼ੋਨਾਂ ਦੇ ਖੇਤਰ ਵਿੱਚ ਚਲਾਇਆ ਸਪੈਸ਼ਲ ਸਰਚ ਅਭਿਆਨ।
ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜਾ ਯੁੱਧ ਨਸ਼ੇ ਵਿਰੁੱਧ ਮੁਹਿੰਮ ਹੈ, ਉਹਦੇ ਵਿੱਚ ਕਮਿਸ਼ਨਰੇਟ ਪੁਲਿਸ ਵੱਲੋਂ ਤੁਹਾਨੂੰ ਪਤਾ ਪਹਿਲਾਂ ਵੀ ਬਹੁਤ ਸਾਰੇ ਉਪਰਾਲੇ ਕੀਤੇ ਗਏ ਨੇ ਔਰ ਬਹੁਤ ਸਾਰੇ ਜਿਹੜੇ ਡਰੱਗ ਪੈਡਲਰ, ਡਰੱਗ ਸਪਲਾਇਰ, ਵੱਡੇ ਸਮਗਲਰ ਅਸੀਂ ਫੜੇ ਆ। ਬਹੁਤ ਬਹੁਤ ਵੱਡੀਆਂ ਪ੍ਰਾਪਤ ਮਤਲਬ ਰਿਕਵਰੀਆਂ ਤੇ ਪ੍ਰਾਪਤੀਆਂ ਉਹਨੂੰ ਕਹਿ ਸਕਦੇ ਹਾਂ ਆਪਾਂ। ਜੇ ਆਪਾਂ ਪਹਿਲੀ ਜਨਵਰੀ ਤੋਂ ਹਿਸਾਬ ਲਾਈਏ ਤਾਂ ਅੱਠ ਸੌ ਤਰੇਹਠ ਕੇਸ ਦਰਜ ਹੋਏ ਆ ਐਨਡੀਪੀਐਸ ਤਹਿਤ, ਸੋਲਾਂ ਸੌ ਪਚਵੰਜਾ ਬੰਦੇ ਫੜੇ ਗਏ ਆ, ਇੱਕ ਸੌ ਨੱਬੇ ਕਿਲੋ ਨੌ ਸੌ ਪੈਂਹਠ ਗ੍ਰਾਮ ਜਿਹੜੀ ਹੈ ਹੀਰੋਇਨ ਫੜੀ ਗਈ ਹੈ। ਔਰ ਇਹਦੇ 'ਚ ਜਿਹੜੇ ਕੈਪਸੂਲ, ਟੈਬਲੇਟ, ਇੰਜੈਕਸ਼ਨ ਔਰ ਉਸ ਤੋਂ ਇਲਾਵਾ ਡਰੱਗ ਮਨੀ ਦੋ ਕਰੋੜ ਅਠਾਹਠ ਲੱਖ ਇਕਾਹਠ ਹਜ਼ਾਰ ਛੇ ਸੌ ਪੈਂਹਠ ਰੁਪਏ ਦੀ ਡਰੱਗ ਮਨੀ ਵੀ ਰਿਕਵਰ ਹੋਈ ਹੈ। ਇਕਿਆਸੀ ਇਕਾਸੀ ਅ, ਜਿਹੜੀ ਵਹੀਕਲ ਫੜੀਆਂ ਗਈਆਂ ਇਹਦੇ 'ਚ। ਔਰ ਉਹਦੇ 'ਚ ਜਿਹੜੀ ਆਰਮਜ਼ ਐਕਟ ਹੈ, ਜਿਹੜੀ ਗੈਂਗਸਟਰ ਦੇ ਖਿਲਾਫ ਆ, ਉਹਦੇ 'ਚ ਨੜਿੰਨਵੇਂ ਬੰਦੇ ਹੁਣ ਤੱਕ ਅਰੈਸਟ ਹੋ ਚੁੱਕੇ ਆ ਪਹਿਲੀ ਜਨਵਰੀ ਤੋਂ। ਇੱਕ ਸੌ ਪੰਜ ਪਿਸਟਲ ਓਬਲੀਕ ਮਾਊਜ਼ਰ ਫੜੇ ਗਏ ਆ, ਸੱਤ ਰਿਵਾਲਵਰ ਨੇ, ਇੱਕ ਰਾਈਫਲ ਹੈਗੀ ਹੈ। ਔਰ ਹਵਾਲਾ ਮਨੀ ਜਿਹੜੀ ਉਹਦੇ ਚ ਵੀ ਜਿਹੜੀ ਹੈ ਦਸ ਲੱਖ ਪੰਜਾਹ ਹਜ਼ਾਰ ਰੁਪਏ ਦੀ ਮਨੀ ਜਿਹੜੀ ਰਿਕਵਰ ਹੋਈ ਹੈ ਗੈਂਗਸਟਰਸ ਦੇ ਵਿੱਚੋਂ। ਤੇ ਜਿਹੜੇ ਟੋਟਲ ਹਵਾਲਾ ਆਪਰੇਟਰ ਜਿਹੜੇ ਫੜੇ ਗਏ, ਜਿਹੜੇ ਬਾਹਰ ਪੈਸੇ ਭੇਜਦੇ ਆ, ਕਿਉਂਕਿ ਪਾਕਿਸਤਾਨ ਤੋਂ ਡਰੋਨ ਰਾਹੀਂ ਸਮਗਲਿੰਗ ਹੁੰਦੀ ਹੈ, ਉਹ 'ਚ ਬਾਈ ਬੰਦੇ ਹੁਣ ਤੱਕ ਆਪਰੇਟ ਜਿਹੜੇ ਕਰ ਰਹੇ ਸੀ ਹਵਾਲਾ ਆਪਰੇਟਰ ਫੜੇ ਜਾ ਚੁੱਕੇ ਆ। ਇੱਕ ਕਰੋੜ ਤਿਹੱਤਰ ਲੱਖ ਉਨਾਹਠ ਹਜ਼ਾਰ ਰੁਪਏ ਦੀ ਜਿਹੜੀ ਹਵਾਲਾ ਮਨੀ ਤੇ ਡਰੱਗ ਮਨੀ ਜਿਹੜੀ ਉਹ ਰਿਕਵਰ ਹੋਈ ਹੈ ਉਹਨਾਂ ਤੋਂ। ਪੰਜ ਜਿਹੜੀਆਂ ਅੱਠ ਪ੍ਰਾਪਰਟੀਆਂ ਜਿਹੜੀਆਂ ਭੇਜੀਆਂ ਸੀ ਅਠਾਹਠ ਐਫ ਵਾਸਤੇ ਕੰਪੀਟੈਂਟ ਅਥਾਰਟੀ, ਜਿਹੜੇ ਸਮਗਲਰਾਂ ਦੀ ਜਾਇਦਾਦ ਜ਼ਬਤ ਕਰਨ ਵਾਸਤੇ, ਉਹਨਾਂ ਚੋਂ ਪੰਜ ਦੀ ਆਰਡਰ ਕਨਫਰਮੇਸ਼ਨ ਦੇ ਆ ਗਏ ਆ।
ਉਹਦੀ ਵੈਲਿਊ ਹੈਗੀ ਇੱਕ ਕਰੋੜ ਸਤਾਈ ਲੱਖ ਅਠਾਹਠ ਹਜ਼ਾਰ ਤਰਾਨਵੇਂ ਰੁਪਏ। ਡੀ ਐਡਿਕਸ਼ਨ ਸੈਂਟਰ ਤੇ ਓਟ ਸੈਂਟਰਾਂ 'ਚ ਪੁਲਿਸ ਆਪ ਦਾਖਲ ਕਰਾ ਰਹੀ ਹੈ। ਉਹਦੇ 'ਚ ਦੋ ਹਜ਼ਾਰ ਇੱਕ ਸੌ ਅਠੱਤਰ ਜਿਹੜੇ ਹੁਣ ਤੱਕ ਪੇਸ਼ੈਂਟ ਆ, ਉਹ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਪੁਲਿਸ ਵੱਲੋਂ ਦਾਖਲ ਕਰਾਏ ਗਏ ਨੇ। ਓਟ ਸੈਂਟਰਾਂ 'ਚ ਪੰਦਰਾਂ ਸੌ ਉਨਾਹਠ ਬੰਦੇ ਜਿਹੜੇ ਆ, ਉਹ ਅਜੇ ਤੱਕ ਅ, ਦਾਖਲ ਕਰਾਏ ਗਏ ਨੇ। ਚੌਂਹਠ ਏ ਦੀ ਕਾਰਵਾਈ, ਜਿੱਥੇ ਮਾਫੀ ਦਿੱਤੀ ਜਾਂਦੀ ਹੈ, ਜਿਹੜਾ ਬੰਦਾ ਕਬੂਲ ਕਰਦਾ ਹੈ ਮੈਜਿਸਟ੍ਰੇਟ ਵੱਲੋਂ, ਕਚਹਿਰੀ ਵੱਲੋਂ, ਉਹਦੇ 'ਚ ਇੱਕ ਸੌ ਚੁਤਾਲੀ ਬੰਦੇ ਇਹੋ ਜਿਹੇ ਦਾਖਲ ਕਰਾਏ ਗਏ ਹੈ। ਗਿਆਰਾਂ ਪ੍ਰਾਪਰਟੀਆਂ ਜਿਹੜੀਆਂ ਸਮਗਲਰਸ ਦੀਆਂ ਹੁਣ ਤੱਕ ਉਹ ਢਾਈਆਂ ਜਾ ਚੁੱਕੀਆਂ। ਮਿਊਨਿਸਪਲ ਕਾਰਪੋਰੇਸ਼ਨ ਦੇ ਆਰਡਰਸ ਦੇ ਮੁਤਾਬਕ ਉਹਨੂੰ ਪੁਲਿਸ ਹੈਲਪ ਦਿੱਤੀ ਗਈ ਹੈ। ਐਨਡੀਪੀਐਸ ਦੇ ਇਕੱਤੀ ਪੀਓ ਅਰੈਸਟ ਹੋਏ ਨੇ ਤੇ ਸੰਪਰਕ ਮੀਟਿੰਗਾਂ ਸਤਾਸੀ ਕੀਤੀਆਂ ਗਈਆਂ, ਸੈਮੀਨਾਰ ਜਿਹੜੇ ਦੋ ਸੌ ਬਾਈ ਲਾਏ ਗਏ ਹੈ। ਮੈਡੀਕਲ ਦੀਆਂ ਜਿਹੜੀਆਂ ਸਟੋਰਸ ਦੇ ਵਿੱਚ ਉਹਦੇ ਖਿਲਾਫ ਚਾਰ ਮੁਕੱਦਮੇ ਦਰਜ ਹੋਏ, ਜਿਹੜੇ ਇਲੀਗਲ ਗੋਲੀਆਂ ਵੇਚ ਰਹੇ ਸੀ। ਉਹਦੇ ਟੋਟਲ ਰਿਕਵਰੀ ਇੱਕ ਲੱਖ ਅਠਤਾਲੀ ਹਜ਼ਾਰ ਨੌ ਸੌ ਚੁਹੱਤਰ ਕੈਪਸੂਲ, ਇੱਕ ਲੱਖ ਇਕਵੰਜਾ ਹਜ਼ਾਰ ਦੋ ਸੌ ਗੋਲੀਆਂ, ਅਠਾਈ ਇੰਜੈਕਸ਼ਨਸ। ਔਰ ਇਹਦੇ 'ਚ ਇੱਕ ਜਿਹੜੀ ਫਰਮ ਹੈ, ਉਹਨੂੰ ਜਾ ਕੇ ਅਸੀਂ ਉਹਦੇ ਮਾਲਕ ਨੂੰ ਵੀ ਫੜ ਕੇ ਲਿਆਂਦਾ ਦੇਹਰਾਦੂਨ ਤੋਂ। ਹੋਰ ਵੀ ਜਿਹੜੀ ਕਾਰਵਾਈ ਇਹਦੇ ਤੇ ਚੱਲ ਰਹੀ ਹੈ। ਟ੍ਰੈਮਾਡੋਲ ਦੀਆਂ ਜਿਹੜੀਆਂ ਅਹ, ਗੋਲੀਆਂ ਦੀ ਰਿਕਵਰੀ ਅੱਠ ਸੌ ਵੀਹ ਗੋਲੀ ਹੁਣ ਤੱਕ ਹੋ ਚੁੱਕੀ ਹੈ। ਔਰ ਇਸ ਤੋਂ ਇਲਾਵਾ ਜਿਹੜੀ ਮੇਨ ਅੱਜ ਕੈਸੋ ਆਪਰੇਸ਼ਨ ਕੀਤਾ ਗਿਆ ਕੋਆਰਡੀਨੇਟ ਸਰਚ ਦਾ, ਉਹਦੇ ਤਹਿਤ ਅੱਜ ਬਾਰਾਂ ਪਰਚੇ ਦਰਜ ਹੋਏ ਐਨਡੀਪੀਐਸ ਦੇ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ। ਸਪੈਸ਼ਲ ਮੁਹਿੰਮ ਚਲਾਈ ਗਈ ਸੀ ਸਾਡੇ ਮਾਨਯੋਗ ਡੀਜੀ ਸਾਹਿਬ ਦੇ ਆਰਡਰ ਨਾਲ। ਚੌਦਾਂ ਬੰਦੇ ਉਹ 'ਚ ਰ- ਅ, ਗ੍ਰਿਫਤਾਰ ਹੋਏ ਆ। ਹੀਰੋਇਨ ਦੀ ਰਿਕਵਰੀ ਹੈ, ਡਰੱਗ ਮਨੀ ਹੈ ਔਰ ਇਸ ਤੋਂ ਇਲਾਵਾ ਨਜਾਇਜ਼ ਸ਼ਰਾਬ ਦੇ ਐਕਸਾਈਜ਼ ਐਕਟ ਦੇ ਤਿੰਨ ਪਰਚੇ ਹੈ, ਤਿੰਨ ਹੀ ਬੰਦੇ ਅਰੈਸਟ ਹੋਏ ਹੈ। ਸ਼ਰਾਬ ਦੀ ਰਿਕਵਰੀ ਕੀਤੀ ਗਈ ਹੈ। ਇੱਕ ਸਟੋਲਨ ਜਿਹੜੀ ਐਕਟਿਵਾ ਹੈ, ਉਹ ਬਰਾਮਦ ਕੀਤੀ ਗਈ ਹੈ ਔਰ ਦੋ ਬੰਦਿਆਂ ਦੇ ਖਿਲਾਫ ਪ੍ਰੀਵੈਂਟਿਵ ਐਕਸ਼ਨ ਲਿਆ ਗਿਆ, ਜਿਹੜੇ ਸ਼ੱਕੀ ਅ, ਘੁੰਮਦੇ ਮਿਲੇ ਹੈ। ਜਿਹੜਾ ਕੈਸੋ ਹੈ, ਉਹ ਗੇਟ ਚੀਮਾ ਥਾਣੇ 'ਚ, ਸੁਲਤਾਨਵਿੰਡ ਥਾਣੇ 'ਚ, ਸਦਰ ਆਪਾਂ ਅਠਾਸੀ ਫੁੱਟ ਰੋਡ ਦੇ ਉੱਤੇ ਖੜੇ ਹੀ ਆ, ਸਿਵਲ ਲਾਈਨ 'ਚ, ਰਣਜੀਤ ਐਵਨਿਊ, ਕੰਟੋਨਮੈਂਟ, ਛੇਹਰਟਾ, ਏ ਡਿਵੀਜ਼ਨ ਤੇ ਮਕਬੂਲਪੁਰਾ, ਇਹਨਾਂ ਸਾਰੇ ਏਰੀਏ ਦੇ ਵਿੱਚ ਜਿਹੜਾ ਕੈਸੋ ਕੀਤਾ ਗਿਆ ਔਰ ਸੀਨੀਅਰ ਆਫੀਸਰਸ ਨੇ ਇਹਨਾਂ ਦੇ ਵਿੱਚ ਭਾਗ ਲਿਆ। ਡੀਸੀਪੀ ਰੈਂਕ ਦੇ ਆਫੀਸਰ ਮੇਰੇ ਨਾਲ ਨੇ, D C P law and order Harpal ji, ਸਾਡੇ ਏਡੀਸੀਪੀ ਨੀਰਜ, ਸਾਡੇ ਏਸੀਪੀ ਲੋਕਲ ਐਸਐਚਓ ਰਣਜੀਤ ਐਵਨਿਊ ਦੇ ਐਸਐਚਓ ਰੋਬਿਨ, ਇਹ ਸਾਰੇ ਨੇ ਇੱਥੇ ਹਾਜ਼ਰ ਨੇ। ਸੋ that ਘੇਰਾ ਪਾ ਕੇ ਕੀਤਾ ਗਿਆ ਔਰ ਪਬਲਿਕ ਤੋਂ ਵੀ ਅਸੀਂ ਪੁੱਛਿਆ, ਜਿਹੜੀਆਂ ਇੱਕ ਦੋ ਗੱਲਾਂ ਓਟ ਸੈਂਟਰ ਦੀਆਂ ਪਬਲਿਕ ਨੇ ਮੇਰੇ ਧਿਆਨ 'ਚ ਲਿਆਈਆਂ, ਉਹ ਹੈਲਥ ਡਿਪਾਰਟਮੈਂਟ ਨਾਲ ਅਸੀਂ ਜ਼ਰੂਰ ਟੇਕ ਅਪ ਕਰਾਂਗੇ।